ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚਿੱਪ ਵਾਲੇ ਮੀਟਰ ਨਵੇਂ ਲਾਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਚਿੱਪ ਵਾਲੇ ਮੀਟਰ ਨਵੇਂ ਲਾਣੇ ਪਿੰਡਾਂ 'ਚ ਬੰਦ ਕਰੋ।
Hello, hello, hello.
Punjab ਸਰਕਾਰ ਦੇ ਵੱਲੋਂ ਲਗਾਏ ਜਾ ਰਹੇ ਚਿੱਪ ਵਾਲੇ ਸਮਾਰਟ ਮੀਟਰ, ਜਿਨ੍ਹਾਂ ਨੂੰ ਲੈ ਕੇ ਹੁਣ ਪਿੰਡ-ਪਿੰਡ ਵਿਰੋਧ ਹੋਣਾ ਸ਼ੁਰੂ ਹੋ ਚੁੱਕਿਆ ਹੈ। ਤੇ ਰਾਜਪੁਰਾ ਦੇ ਵਿੱਚ ਇੱਕ ਪਾਸੇ ਤਾਂ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਕਿਸਾਨ ਇਕੱਠੇ ਹੋਏ ਨੇ ਤੇ ਉਧਰ ਹੀ ਕਿਸਾਨ ਜਥੇਬੰਦੀ ਜੋ ਕਿ ਚਿੱਪ ਵਾਲੇ ਸਮਾਰਟ ਮੀਟਰਾਂ ਦੇ ਵਿਰੋਧ ਦੇ ਵਿੱਚ ਵੀ ਸੜਕਾਂ ਤੇ ਉਤਰ ਆਈ ਹੈ। ਇਸ ਦਰਮਿਆਨ ਕਿਸਾਨ ਆਗੂ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਭਾਵੇਂ ਸਰਕਾਰ ਕੁਝ ਵੀ ਕਰ ਲਵੇ, ਨਾ ਤਾਂ ਜ਼ਮੀਨ ਦਾ ਇੱਕ ਇੰਚ ਦਿੱਤਾ ਜਾਣਾ ਹੈ ਤੇ ਨਾ ਹੀ ਪਿੰਡਾਂ ਦੇ ਵਿੱਚ ਚਿੱਪ ਵਾਲੇ ਸਮਾਰਟ ਮੀਟਰ ਲੱਗਣ ਦਿੱਤੇ ਜਾਣਗੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇਸ ਦਾ ਵਿਰੋਧ ਕਰਨ ਲਈ ਇੱਥੇ ਪਹੁੰਚੇ ਹਾਂ ਤੇ ਅੱਗੇ ਵੀ ਵਿਰੋਧ ਕਰਾਂਗੇ, ਪਰ ਪਿੰਡਾਂ ਦੇ ਵਿੱਚ ਚਿੱਪ ਵਾਲੇ ਸਮਾਰਟ ਮੀਟਰ ਨਹੀਂ ਲੱਗਣ ਦੇਵਾਂਗੇ। ਕਿਸਾਨ ਆਗੂਆਂ ਦਾ ਇਹ ਕਹਿਣਾ ਹੈ ਕਿ ਇੱਕ ਪਾਸੇ ਲੈਂਡ ਪੂਲਿੰਗ ਨੀਤੀ ਦੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਹੜਪਣ ਦੀ ਕੋਸ਼ਿਸ਼ ਹੋ ਰਹੀ ਹੈ ਤੇ ਦੂਜੇ ਪਾਸੇ ਚਿੱਪ ਵਾਲੇ ਸਮਾਰਟ ਮੀਟਰ ਲਗਾਏ ਜਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਮੀਟਰ ਲਾਉਣ 'ਚ ਕੋਈ ਇਤਰਾਜ਼ ਨਹੀਂ ਹੈ, ਪਰ ਪੁਰਾਣੇ ਜਿਸ ਤਰੀਕੇ ਦੇ ਮੀਟਰ ਲੱਗਦੇ ਸਨ ਉਹੀ ਮੀਟਰ ਲਾਏ ਜਾਣ, ਇਹਨਾਂ ਸਮਾਰਟ ਮੀਟਰਸ ਨੂੰ ਪਿੰਡਾਂ ਦੇ ਵਿੱਚ ਲੱਗਣ ਨਹੀਂ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਰਾਜਪੁਰਾ ਦੇ ਵਿੱਚ ਕਿਸਾਨਾਂ ਦੇ ਵੱਲੋਂ ਵੱਡਾ ਇਕੱਠ ਵੀ ਕੀਤਾ ਗਿਆ।
ਸਰ, ਗੱਲ ਇਸ ਤਰ੍ਹਾਂ ਜਿਹੜੀ ਹੈ ਸਰ, ਪੰਜਾਬ ਸਰਕਾਰ ਦੀ ਇੱਕ ਮਾੜੀ ਨੀਤੀ ਬਣਾਈ ਹੈ ਲੈਂਡ ਪੂਲਿੰਗ ਤੇ ਚਿੱਪ ਵਾਲੇ ਮੀਟਰ, ਉਹਦੇ ਵਿਰੋਧ ਦੇ ਵਿੱਚ ਇਹ ਅੱਜ ਕਾਲ ਹੈ, ਕਿਸਾਨ ਮਜ਼ਦੂਰ ਮੋਰਚੇ ਦੀ ਕਾਲ ਹੈ। ਸਾਰੇ ਪੰਜਾਬ ਦੇ ਵਿੱਚ ਕੱਢਿਆ ਜਾ ਰਿਹਾ ਮੋਟਰਸਾਈਕਲ ਮਾਰਚ। ਇਹ ਜਿਹੜਾ ਰਾਏਪੁਰੇ 'ਚ ਮਾਰਚ ਹੈ, ਇੱਥੋਂ ਸ਼ੁਰੂ ਹੋ ਕੇ ਟਾਹਲੀ ਵਾਲੇ ਚੌਂਕ ਤੋਂ ਸਿੰਘ ਸਭਾ ਗੁਰਦੁਆਰਾ, ਦੁਰਗਾ ਮੰਦਿਰ road, M L A road, girl school ਹੋ ਕੇ ਪਚਰੰਗਾ ਚੌਂਕ ਹੋ ਕੇ ਫੁਵਾਰਾ ਚੌਂਕ ਤੇ ਇਹਦੀ ਸਮਾਪਤੀ ਹੋਣੀ ਹੈ। ਇਹ ਇਹਦਾ ਰੂਟ ਹੈ ਇਸ ਚੌਂਕ ਦਾ। ਇਹ ਜਿੰਨੀ ਵੀ ਸਰਕਾਰ ਵੱਲੋਂ ਮਾੜੀ ਨੀਤੀਆਂ ਨੇ, ਉਹਦੇ ਵਿਰੋਧ ਦੇ ਵਿੱਚ ਇੱਕ ਵਿਰੋਧ ਜਤਾ ਰਹੇ ਨੇ ਅਸੀਂ, ਤੇ ਉਸ ਵਿਸ਼ੇ ਤੇ ਅੱਜ ਇਹ ਰੈਲੀ ਕੱਢੀ ਜਾ ਰਹੀ ਹੈ, ਜੋ ਵੀ ਮੋਟਰਸਾਈਕਲ ਮਾਰਚ ਰੈਲੀ ਹੈ।
ਕੀ ਸੁਨੇਹਾ ਕੀ ਦੇਣਾ ਚਾਹੁੰਦੇ?
ਨਹੀਂ, ਸੁਨੇਹਾ ਅਸੀਂ ਦੇਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਜੋ ਤੁਸੀਂ ਇੱਕ ਮਾੜੀ ਰਾਜਨੀਤੀ ਨੀਤੀ ਲੈ ਕੇ ਆਏ ਆ ਲੈਂਡ ਪੂਲਿੰਗ ਦੀ, ਜੇ ਉਹਦੇ ਆਪਾਂ ਵਿਸਤਾਰ 'ਚ ਜਾਈਏ ਤਾਂ ਬਹੁਤ ਲੰਮਾ ਟਾਈਮ ਲੱਗ ਜਾਣਾ, ਤੇ ਆਪਾਂ ਸ਼ਾਰਟ 'ਚ ਕਹਿੰਦੇ ਵੀ ਉਹ ਨੀਤੀ ਹੈ ਜਿਹੜੀ ਉਹ ਮਾੜੀ ਹੈ, ਉਹਨੂੰ ਵਾਪਸ ਕੀਤਾ ਜਾਵੇ, ਉਹ ਲਾਗੂ ਨਹੀਂ ਹੋਣ ਦਿੱਤੀ ਜਾਏਗੀ। ਉਹਦੇ ਵਿੱਚੋਂ ਸਾਡੀ ਜਿਹੜੀ ਜ਼ਿਮੀਂਦਾਰ ਦੀ ਇੱਕ ਇੰਚ ਵੀ ਜਗ੍ਹਾ ਨਹੀਂ ਅਸੀਂ ਦੇਣ ਦੇਵਾਂਗੇ। ਨੰਬਰ ਦੋ ਰਹਿ ਗਿਆ ਮੀਟਰਾਂ ਦੀ ਗੱਲ ਹੈ, ਜਿਹੜੇ ਉਹਨੂੰ ਪ੍ਰੀ ਮੀਟਰ ਵੀ ਕਹਿ ਦਿੰਦੇ ਆਪਾਂ, ਚਿੱਪ ਵਾਲੇ ਮੀਟਰ ਵੀ ਕਹਿੰਦੇ ਆ ਪਿੰਡਾਂ 'ਚ, ਉਹ ਨਹੀਂ ਲੱਗਣ ਦੇਣੇ ਅਸੀਂ। ਜਿੱਥੇ ਵੀ ਲੱਗੇ ਹੋਏ ਨੇ ਉਹਦਾ ਵਿਰੋਧ ਹੈ, ਤੇ ਠੀਕ ਹੈ ਜੋ ਪੁਰਾਣੇ ਮੀਟਰ ਲਾਓ, ਪਰ ਚਿੱਪ ਵਾਲੇ ਮੀਟਰ ਅਸੀਂ ਨਹੀਂ ਲੱਗਣ ਦੇਵਾਂਗੇ। ਇਹ ਸਾਡੀ ਦੋਨੇ ਹੀ ਅੱਜ ਮੇਨ ਕਾਲ ਸਾਡੀ ਇਹੀ ਹੈ, ਲੈਂਡ ਪੂਲਿੰਗ ਤੇ ਚਿੱਪ ਵਾਲੇ ਮੀਟਰਾਂ ਤੇ ਅੱਜ।
ਲੈਂਡ ਪੂਲਿੰਗ ਨੂੰ ਲੈ ਕੇ ਅੱਜ ਅਕਾਲੀ ਦਲ ਵੱਲੋਂ ਵੱਡਾ ਰੋਸ ਧਰਨਾ ਦਿੱਤਾ ਜਾ ਰਿਹਾ, ਉਹਨੂੰ ਕਿਵੇਂ ਦੇਖਦੇ?
ਦੇਖੋ, ਉਹ ਤਾਂ ਸਾਰੀਆਂ, ਚਾਹੇ ਕਾਂਗਰਸ ਹੋਵੇ, ਚਾਹੇ ਅਕਾਲੀ ਹੋਣ, ਚਾਹੇ ਕਿਸਾਨ ਜਥੇਬੰਦੀਆਂ ਨੇ ਜਾਂ ਕੋਈ ਹੋਰ ਸੰਸਥਾ ਨੇ, ਆਪਣੇ ਆਪਣੇ ਵੱਲੋਂ ਸਾਰੇ ਇਹਦਾ ਵਿਰੋਧ ਕਰ ਰਹੇ ਨੇ। ਠੀਕ ਹੈ, ਅਕਾਲੀ ਦਲ ਦੀ ਵੀ ਰੈਲੀ ਅੱਜ ਪਟਿਆਲੇ, ਠੀਕ ਹੈ, ਤੇ ਉਹਨਾਂ ਨੇ ਪਹਿਲਾਂ ਹੋਰ ਸ਼ਹਿਰਾਂ 'ਚ ਵੀ ਕੀਤੀ ਹੈ। ਮੇਰੇ ਕਹਿਣ ਦਾ ਭਾਵ ਵੀ ਹਰ ਇੱਕ ਪਾਰਟੀ, ਚਾਹੇ ਕਾਂਗਰਸ ਚਾਹੇ ਅਕਾਲੀ ਹੈ, ਚਾਹੇ ਕਿਸਾਨ ਯੂਨੀਅਨ ਹੈ, ਸਾਰੀਆਂ ਇਸ ਨੀਤੀ ਦਾ ਵਿਰੋਧ ਕਰ ਰਹੀਆਂ ਨੇ।
ਕੀ ਦੇਣਾ ਚਾਹੋਗੇ ਅੱਜ?
ਮੇਰਾ ਨਾਂ ਜੀ ਬੂਟਾ ਸਿੰਘ ਖਰਾਜਪੁਰ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਤੋਂ।
ਜੋ ਸਾਡੀ ਕੇ ਐਮ ਐਮ ਮੋਰਚੇ ਦੀ ਅੱਜ ਕਾਲ ਸੀਗੀ ਕਿ ਅਸੀਂ ਮੋਟਰਸਾਈਕਲ ਰੈਲੀ ਜੋ ਕੱਢ ਰਹੇ, ਰੈਲੀ ਪੂਰੇ ਪੰਜਾਬ 'ਚ, ਜਿਸ ਤਰ੍ਹਾਂ ਪ੍ਰਧਾਨ ਜੀ ਹਰਾਂ ਨੇ ਦੱਸ ਦਿੱਤਾ ਹੈ। ਸਾਡੀ ਤਾਂ ਸਰਕਾਰ ਨੂੰ ਇਹੀ ਅਪੀਲ ਹੈ ਕਿ ਜਿਹੜੀ ਲੈਂਡ ਲੋਡ ਪੋਲਿੰਗ ਜਿਹੜੀ ਸਕੀਮ ਤੁਸੀਂ ਲੈ ਕੇ ਆਏ, ਇਹਨੂੰ ਇਹਦੇ ਰੱਦ ਹੋਣੀ ਚਾਹੀਦੀ ਹੈ। ਪੁਰਾਣੇ ਜਿਹੜੇ ਮੀਟਰ ਹੈ ਉਹੀ ਬਹਾਲ ਹੋਣੇ ਚਾਹੀਦੇ। ਜਿਹੜੇ ਨਵੇਂ ਮੀਟਰ ਪਿੰਡਾਂ ਦੇ ਵਿੱਚ ਲੱਗ ਰਹੇ ਆ, ਉਹ ਨਵੇਂ ਮੀਟਰ ਅਸੀਂ ਕੁਝ ਦਿਨਾਂ ਬਾਅਦ ਜਥੇਬੰਦੀਆਂ ਨਾਲ ਗੱਲ ਕਰਕੇ ਜਿਹੜੇ ਪਿੰਡਾਂ 'ਚ ਲੱਗੇ ਆ, ਕੋਸ਼ਿਸ਼ ਕਰਾਂਗੇ ਨਵੇਂ ਮੀਟਰ ਪਟਾ ਕੇ ਅਸੀਂ ਉਹ ਬਿਜਲੀ ਬੋਰਡ ਨੂੰ ਵਾਪਸ ਕਰਾਂਗੇ ਔਰ ਪੁਰਾਣੇ ਮੀਟਰ ਚੱਲਣ। ਔਰ ਇਹ ਜਿਹੜੀ ਲੈਂਡ ਪੂਲਿੰਗ ਸਕੀਮ ਜਿਹੜੀ ਚੱਲ ਰਹੀ ਹੈ, ਇਹ ਸਰਕਾਰ ਨੂੰ ਰੱਦ ਕਰਨੀ ਚਾਹੀਦੀ ਹੈ, ਕਿਉਂਕਿ ਪੂਰੇ ਪੰਜਾਬ ਦੇ ਜਿਹੜੇ ਕਿਸਾਨ ਨੇ ਉਹ ਅੱਜ ਇੱਕ ਮੰਚ ਤੇ ਨੇ, ਗਰੀਬ ਪਰਿਵਾਰ ਨੇ, ਔਰ ਇਹ ਪਾਲਿਸੀ ਰੱਦ ਹੋਣੀ ਚਾਹੀਦੀ। ਦੂਸਰੀ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਕੱਲ੍ਹ ਇੱਕ ਮੰਦਭਾਗੀ ਘਟਨਾ ਸਾਡੇ ਵਾਪਰੀ ਕਿ ਸਾਡੀ ਇੱਕ ਤੂੜੀ ਵਾਲੀ ਟਰੈਲੀ ਸੀਗੀ ਜੋ ਸ਼ੰਭੂ ਜਿਹੜਾ ਟੋਲ ਪਲਾਜ਼ਾ ਉਸ ਦੇ ਉੱਤੋਂ ਲੰਘੀ, ਉਹਦੀ ਢਾਈ ਸੌ ਰੁਪਈਆ ਪਰਚੀ ਕੱਟੀ। ਕੱਲ੍ਹ ਸਾਡੀਆਂ ਜਥੇਬੰਦੀਆਂ ਨੇ ਉੱਥੇ ਜਾ ਕੇ ਇਕੱਠ ਕਰਕੇ ਤਾਂ ਉਹ ਜਿਹੜੀਆਂ ਸਾਡੀਆਂ ਮੰਗਾਂ ਸੀਗੀਆਂ, ਕਿਉਂਕਿ ਦੋ ਹਜ਼ਾਰ ਅੱਠ ਦਾ ਐਕਟ ਸੀਗਾ, ਉਹਦੇ ਵਿੱਚ ਜੋ ਕਿਸਾਨ ਹੈ, ਕਿਸਾਨ ਦੀ ਚਾਹੇ ਟਰੈਲੀ ਟਰੈਕਟਰ ਹੈ, ਚਾਹੇ ਮਸ਼ੀਨ ਹੈ ਔਰ ਚਾਹੇ ਕੋਈ ਵੀ ਜ਼ਿਮੀਂਦਾਰ ਸੰਦ ਹੈ, ਉਹ ਸੰਦ ਫ੍ਰੀ ਹੈ। ਕੱਲ੍ਹ ਨੂੰ ਤਾਂ ਇਹ ਫਿਰ ਜਿਹੜੀ ਮੋਟਰਸਾਈਕਲ ਲੱਗ ਰਹੇ ਜਾ ਰਿਹਾ ਇਹਨਾਂ 'ਤੇ ਵੀ ਉਹ ਟੋਲ ਟੈਕਸ ਕੱਟਣਗੇ। ਸੋ ਇਹ ਜਿਹੜੀ ਹਰਿਆਣਾ ਸਰਕਾਰ ਆ ਜਾਂ ਪੰਜਾਬ ਸਰਕਾਰ ਆ, ਜੋ ਕੋਈ ਨਹੀਂ ਛੱਡਦੀ, ਮੁੱਦਾ ਨਹੀਂ ਛੱਡਦੀ ਕਿ ਕਿਸਾਨਾਂ ਨੂੰ ਪਰੇਸ਼ਾਨ ਕਰਨ ਦਾ, ਇਹ ਸਾਰੀਆਂ ਜੋ ਕਿਸਾਨ ਦੇ ਆ ਖਿਲਾਫ ਜੋ ਇਹ ਗਤੀਵਿਧੀਆਂ ਹੋ ਰਹੀਆਂ ਨੇ, ਇਹ ਵਾਪਸ ਹੋਣੀਆਂ ਚਾਹੀਦੀਆਂ। ਅੱਜ ਸਾਡਾ ਜੋ ਰੂਟ ਹੈ, ਪ੍ਰਧਾਨ ਜੀ ਹਰਾਂ ਨੇ ਦੱਸਿਆ, ਸਿੰਘ ਸਭਾ, ਦੁਰਗਾ ਮੰਦਿਰ, ਇਸ ਤੋਂ ਬਾਅਦ ਫੁਹਾਰਾ ਚੌਂਕ, ਐਮ ਐਲ ਏ ਰੋਡ ਤੋਂ ਹੋ ਕੇ ਸਾਡੀ ਸਮਾਪਤੀ ਹੈ। ਔਰ ਅਸੀਂ ਸ਼ਾਂਤਮਈ ਢੰਗ ਦੇ ਨਾਲ ਅਸੀਂ ਇਹ ਜੋ ਮਾਰਚ ਇਹ ਕਰ ਰਹੇ ਹਾਂ ਔਰ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹ ਜੋ ਤੁਸੀਂ ਲੈਂਡ ਪੂਲਿੰਗ ਜੋ ਸਕੀਮ ਹੈ ਇਸ ਨੂੰ ਰੱਦ ਕਰੋ। ਇਹਨੂੰ ਪੰਜਾਬ ਦਾ ਕਿਸਾਨ, ਪੰਜਾਬ ਦਾ ਗਰੀਬ, ਪੰਜਾਬ ਦਾ ਜੋ ਜਿੰਨਾ ਹੀ ਵਰਗ ਹੈ, ਇਹ ਇਹਨੂੰ ਨਾਮਨਜ਼ੂਰ ਕਰਦੇ ਨੇ। ਨਰ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਅੱਜ ਜਿਹੜੀ ਬਾਈਕ ਰੈਲੀ ਕੱਢੀ ਜਾ ਰਹੀ ਹੈ, ਕੀ ਸੰਬੰਧ ਵਿੱਚ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਰੈਲੀ ਭਾਈ ਗਿਆਰਾਂ ਤਰੀਕ ਦਾ ਜਿਹੜਾ ਟਾਈਮ ਦਿੱਤਾ ਤਾ ਨਾ, ਪਹਿਲਾਂ ਤੀਹ ਤਰੀਕ ਨੂੰ ਕਿਸਾਨ ਮੋਰਚੇ ਨੇ ਮਤਲਬ ਰੈਲੀ ਕੱਢੀ ਤੀ, ਉਹਦੇ ਵਿੱਚ ਵੀ ਅਸੀਂ ਸਮਰਥਨ ਦਿੱਤਾ ਤਾ। ਤੇ ਸਾਡੀ ਫਿਰ ਗਿਆਰਾਂ ਤਰੀਕ ਦੀ ਕੇ ਐਮ ਐਮ ਏ ਵੱਲੋਂ ਮਤਲਬ ਇਹ ਪ੍ਰੋਗਰਾਮ ਜਿਹੜਾ ਚੱਲਿਆ, ਇਹ ਤੇ ਰੈਲੀ ਮੋਟਰਸਾਈਕਲਾਂ ਦੀ ਕੱਢਣੀ ਹੈ, ਹਰ ਸ਼ਹਿਰ ਦੇ ਵਿੱਚ ਕੱਢਣੀ ਹੈ। ਤੇ ਜਿਹੜੀਆਂ ਸਾਡੀਆਂ ਜ਼ਮੀਨਾਂ ਨੇ ਉਹਨਾਂ ਦੇ ਪਿੱਛੇ ਜਿਹੜੀ ਕੁਆਇਰ ਕਰ ਰਹੇ ਨੇ ਸਰਕਾਰ, ਉਹਦੇ ਬਾਰੇ ਸਾਡਾ ਇਹ ਰੋਸ ਹੈ। ਦੂਜਾ ਹੈਗਾ ਸਾਡਾ ਚਿੱਪ ਵਾਲਾ ਮੀਟਰ, ਜਿਹੜੀ ਇਹ ਸਰਕਾਰ ਅੰਬਾਨੀ ਅਡਾਨੀਆਂ ਨੂੰ ਦੇਣਾ ਚਾਹੁੰਦੀ ਹੈ, ਅਸੀਂ ਇਹਦੇ ਦੇ ਵਿਰੋਧ 'ਚ ਹੈ। ਸਾਰਾ ਕੁਝ ਮੋਦੀ ਸਰਕਾਰ ਨੇ ਵੇਚਤਿਆ, ਛੱਡਿਆ ਕੁਛ ਨਹੀਂ ਹੈਗਾ। ਇੱਕ ਸਿਰਫ ਬਿਜਲੀ ਮਹਿਕਮਾ ਹੀ ਰਹਿੰਦਾ, ਉਹਨੂੰ ਵੀ ਮਤਲਬ ਇਹ ਦੇਣਾ ਚਾਹੁੰਦੀ ਹੈ। ਅਸੀਂ ਕਹਿੰਦੇ ਵੀ ਅਸੀਂ ਚਿੱਪ ਵਾਲਾ ਮੀਟਰ ਨਹੀਂ ਲੱਗਣ ਦੇਣਾ ਹੈਗਾ, ਵੀ ਜਿਹਦੇ ਵੀ ਲੱਗਿਆ ਵਾ ਮੇਰਾ ਵੀਰ ਨਾ, ਉਹ ਜਥੇਬੰਦੀ ਦੇ ਪ੍ਰਧਾਨ ਨੂੰ ਨਾਲ ਲਿਜਾ ਕੇ ਪੱਟ ਕੇ ਐਸ ਡੀ ਓ ਦੇ ਬਾਹਰ 'ਚ ਸੁੱਟਿਆ।
ਇਹ ਜਿਹੜੀ ਰੈਲੀ ਕੱਢੀ ਜਾ ਰਹੀ ਹੈ, ਕਿੱਥੋਂ ਲੈ ਕੇ ਕਿੱਥੇ ਤੱਕ ਜਾਊਗੀ?
ਇਹ ਜੀ ਇੱਥੋਂ ਚੱਲ ਕੇ ਟਾਹਲੀ ਵਾਲੇ ਚੌਂਕ ਤੋਂ ਉੱਪਰ ਨੂੰ ਇੱਧਰ ਘੁੰਮ ਕੇ ਮਤਲਬ ਪਹਾੜਾ ਚੌਂਕ, ਹਾਂ ਪਹਾੜਾ ਚੌਂਕ ਮਤਲਬ ਉੱਥੇ ਜਾ ਕੇ ਸਮਾਪਤੀ ਹੋਣੀ ਹੈ।